ਅਮਰਤ ਜੀ, ਕੀ ਕਹਿਣਾ ਚਾਹੋਗੇ? ਸਰਕਾਰੀ ਡਿਸਪੈਂਸਰੀ ਹੈ, ਖੁਦ ਹੀ ਬਿਮਾਰ ਹੋਈ ਪਈ ਹੈ, ਹਾਲਾਤ ਕੀ ਬਣੇ ਪਏ ਨੇ, ਪਾਣੀ ਭਰਿਆ ਪਿਆ ਗੋਡੇ ਗੋਡੇ, ਠੀਕ ਹੈ, ਬਿਲਡਿੰਗ ਡਿੱਗਣ ਵਾਲੀ ਹੈ। ਤੁਹਾਨੂੰ ਡਾਕਟਰਾਂ ਬੁਲਾਇਆ ਸੀ ਟੀਮ ਨੇ ਸਾਰੀ ਨੇ, ਕੀ ਕਿਹਾ ਉਹਨਾਂ ਨੇ?
ਅਸੀਂ ਨਾ, ਸਾਡੇ ਨਾ ਜੀ ਇੱਥੇ ਮੰਨ ਜਿਹੜੀ ਡਿਸਪੈਂਸਰੀ ਆ ਅਕਲੀਆ ਪਿੰਡ ਦੀ, ਅਸੀਂ ਇਸ ਡਿਸਪੈਂਸਰੀ ਦੀ ਇੱਕ ਕਮੇਟੀ ਬਣੀ ਹੋਈ ਹੈ, ਅਸੀਂ ਉਸ ਦੇ ਮੈਂਬਰ ਆ। ਮਾਸਟਰ ਬਲਦੇਵ ਸਿੰਘ ਜੀ, ਇੱਧਰ ਸਾਡੇ ਨਾਲ ਨੰਬਰਦਾਰ ਬਲੌਰ ਸਿੰਘ ਜੀ, ਤੇ ਇਹਦੇ ਵਿੱਚ ਸਰਪੰਚ ਸਾਹਿਬਾਨ ਵੀ ਵਿੱਚ ਮੈਂਬਰ ਨੇ ਸਾਡੇ ਕਮੇਟੀ ਦੇ, ਤੇ ਸਮੁੱਚੇ ਜਿਹੜੇ ਡਾਕਟਰਾਂ ਦੀ ਟੀਮ ਆ ਉਹ ਸਾਡੇ ਨਾਲ ਆ ਇਸ ਕਮੇਟੀ ਦੇ ਵਿੱਚ। ਤੇ ਹਰ ਮਹੀਨੇ ਮੀਟਿੰਗ ਸਾਡੀ ਹੁੰਦੀ ਰਹਿੰਦੀ ਇੱਥੇ, ਕਿਉਂ ਕੋਈ ਮੈਡੀਕਲ ਸਹੂਲਤਾਂ ਦੇ ਸੰਬੰਧੀ, ਕੋਈ ਹੋਰ ਜਿਹੜੀਆਂ ਡਿਸਪੈਂਸਰੀ ਦੀਆਂ ਕੋਈ ਮੰਗਾਂ ਹੁੰਦੀਆਂ ਉਹਨਾਂ ਦੇ ਸੰਬੰਧੀ। ਪਰ ਅੱਜ ਜਿਹੜਾ ਹਾਲਾਤ ਬਣਿਆ ਮੀਂਹ ਕਾਰਨ, ਇੱਥੇ ਨਾ ਜਿਹੜਾ ਪਾਣੀ ਆ ਸਾਰਾ ਇਹ ਡਿਸਪੈਂਸਰੀ ਦੇ ਵਿੱਚ ਆ ਵੜਦਾ ਗਾ। ਪਾਣੀ ਵੜਨ ਦੇ ਨਾਲ ਇੱਥੇ ਇੱਕ ਤਾਂ ਬਿਲਡਿੰਗ ਨੂੰ ਨੁਕਸਾਨ ਹੋਏ ਪਿਆ, ਕਿਉਂ ਬਿਲਡਿੰਗ ਇਹ ਬਹੁਤ ਪੁਰਾਣੀ ਹੈ, 1976 ਦੀ ਬਣੀ ਹੋਈ ਹੈ ਬਿਲਡਿੰਗ। ਦੁਬਾਰੇ ਇਹਦੇ ਵਿੱਚ ਕੋਈ ਪੈਸਾ ਜਾਂ ਗ੍ਰਾਂਟ ਵਗੈਰਾ ਦੁਬਾਰਾ ਕੋਈ ਇਸ ਡਿਸਪੈਂਸਰੀ ਨੂੰ ਨਹੀਂ ਮੁਹੱਈਆ ਹੋਈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇੱਕ ਤਾਂ ਇਹਦੀ ਬਿਲਡਿੰਗ ਹੈ ਜਿਹੜੀ ਨਵੇਂ ਸਿਰੇ ਤੋਂ ਉਸਾਰੀ ਜਾਵੇ ਅਤੇ ਜਿਹੜਾ ਇਹਦਾ ਪਾਣੀ ਪੈਂਦਾ, ਕੋਈ ਇਹਦਾ ਪਾਣੀ ਦਾ ਨਿਕਾਸ ਦਾ ਪ੍ਰਬੰਧ ਕੀਤਾ ਜਾਵੇ। ਬਾਹਰਲਾ ਪਾਣੀ ਇਹਦੇ ਵਿੱਚ ਆ ਕੇ ਐਂਟਰ ਹੁੰਦਾ ਗਾ। ਅਸੀਂ ਤਾਂ ਮੰਨ ਗਵਰਨਮੈਂਟ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਦਾ ਪਾਣੀ ਦਾ ਕੋਈ ਹੱਲ ਕਰਿਆ ਜਾਵੇ, ਕਿਉਂਕਿ ਜੇਕਰ ਇਹਦੇ ਵਿੱਚ ਪਾਣੀ ਪੈਂਦਾ, ਪਾਣੀ ਨਾਲ ਬਿਮਾਰੀਆਂ ਫੈਲਣ ਦਾ ਵੀ ਖਤਰਾ। ਇੱਥੇ ਲੋਕ ਸਹੂਲਤਾਂ ਲੈਣ ਵਾਸਤੇ ਆਉਂਦੇ ਆ, ਕੋਈ ਮੈਡੀਕਲ ਸਹੂਲਤ ਲੈਣ ਵਾਸਤੇ ਬਜ਼ੁਰਗ ਆਉਂਦੇ ਆ, ਖਾਸ ਕਰਕੇ ਸਾਡੇ ਪਿੰਡ ਦੇ ਜਿੰਨੇ ਬਜ਼ੁਰਗ ਨੇ ਉਹ ਹੀ ਆਉਂਦੇ ਨੇ ਇੱਥੇ, ਕਿਉਂ ਨੇੜੇ ਆ, ਨੇੜੇ ਕਰਕੇ ਬਜ਼ੁਰਗ ਦੂਰ ਜਾ ਨਹੀਂ ਸਕਦੇ। ਜਦੋਂ ਉਹ ਇਹੋ ਜਿਹੇ ਪਾਣੀ ਚ ਆਉਣਗੇ, ਕਿਤੇ ਡਿੱਗਣਗੇ, ਕੁਛ ਨਾ ਕੋਈ ਅੰਗ ਪੈਰ ਉਹਨਾਂ ਦਾ ਟੁੱਟੂਗਾ ਕੋਈ, ਫਿਰ ਉਹਨਾਂ ਨੂੰ ਕੋਈ ਸਾਂਭਣ ਦਾ ਨਹੀਂ ਹੀਲਾ ਹੁੰਦਾ। ਬਜ਼ੁਰਗਾਂ ਨੂੰ ਬਹੁਤ ਘੱਟ ਸਾਂਭ ਰਹੇ ਨੇ ਅੱਜ ਕੱਲ੍ਹ ਲੋਕ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਸ ਡਿਸਪੈਂਸਰੀ ਨੂੰ ਨਵੇਂ ਸਿਰੋਂ ਉਸਾਰੀ ਕੀਤੀ ਜਾਵੇ ਅਤੇ ਜਿਹੜਾ ਇਹਦੇ ਵਿੱਚ ਪਾਣੀ ਪੈਂਦਾ ਇਹਨੂੰ ਰੋਕਿਆ ਜਾਵੇ।
ਡਾਕਟਰ ਸਾਹਿਬ, ਕੀ ਨਾਮ ਹੈ?
ਜਗਦੀਸ਼ ਸਿੰਘ ਜੀ, ਸਿਹਤ ਸੁਪਰਵਾਈਜ਼ਰ।
ਸਰ, ਕੀ ਕਹਿਣਾ ਚਾਹੋਗੇ? ਸਰਕਾਰੀ ਡਿਸਪੈਂਸਰੀ ਹੈ ਨਾ ਅਕਲੀ ਦੇ ਵਿੱਚ ਹੈਗੀ ਹੈ, ਖੁਦ ਹੀ ਬਿਮਾਰ ਹੋਈ ਪਈ ਹੈ, ਹਾਲਾਤ ਆ ਬਣੇ ਪਏ ਨੇ, ਗੋਡੇ ਗੋਡੇ ਪਾਣੀ ਭਰਿਆ ਪਿਆ, ਤੁਹਾਡਾ ਸਾਰਾ ਸਮਾਨ ਖਰਾਬ ਹੋ ਗਿਆ।
ਪਿਛਲੇ ਲੰਬੇ ਸਮੇਂ ਤੋਂ ਜਦੋਂ ਵੀ ਬਰਸਾਤ ਹੁੰਦੀ ਆ ਜਾਂ ਜਦੋਂ ਨਾਲਾ ਚੜ੍ਹਦਾ ਪਿੰਡ ਦਾ, ਇਹਦਾ ਜਿਹੜਾ ਪਾਣੀ ਦਾ ਪਿੰਡ ਦੀ ਨਿਕਾਸੀ ਨਾ ਹੋਣ ਕਰਕੇ ਸਾਰਾ ਪਾਣੀ ਆ ਜਿਹੜਾ ਪਿੰਡ ਦਾ ਡਿਸਪੈਂਸਰੀ ਦੇ ਵਿੱਚ ਪੈਂਦਾ ਤੇ ਨੇੜੇ ਤੇੜੇ ਦੇ ਜਿਹੜੇ ਲੋਕ ਆ ਉਹ ਵੀ ਜਿਹੜਾ ਆਪਣੇ ਘਰਾਂ ਦਾ ਪਾਣੀ ਆ ਉਹਦੇ ਵਿੱਚ ਸਿੱਟ ਰਹੇ ਨੇ। ਜਿੱਥੋਂ ਤੱਕ ਬਿਮਾਰ ਡਿਸਪੈਂਸਰੀ ਦੇ ਹਾਲਾਤ ਆ, ਲਗਭਗ ਇਸ ਡਿਸਪੈਂਸਰੀ ਬਣੀ ਨੂੰ 45-50 ਸਾਲ ਹੋ ਗਏ, ਮੁੜ ਕੇ ਨਾ ਸਰਕਾਰ ਨੇ ਸਾਰ ਲਈ ਹੈ, ਨਾ ਹੀ ਕੋਈ ਪਿੰਡ ਦਾ ਜਿਹੜਾ ਪਤਵੰਤਾ ਸੁਣ ਰਿਹਾ। ਬਾਰ-ਬਾਰ ਪੰਚਾਇਤ ਦੇ ਧਿਆਨ 'ਚ ਲਿਆਂਦਾ ਜਾ ਰਿਹਾ, ਬਾਰ-ਬਾਰ ਮਹਿਕਮੇ ਨੂੰ ਦਿੱਤਾ ਜਾ ਰਿਹਾ, ਸਰਕਾਰਾਂ ਨੂੰ ਦਿੱਤਾ ਜਾ ਰਿਹਾ, ਪਰੰਤੂ ਅਜੇ ਤੱਕ ਇਸ ਡਿਸਪੈਂਸਰੀ ਦੀ ਕਿਸੇ ਨੇ ਸਾਰ ਨਹੀਂ ਲਈ। ਸ਼ਾਇਦ ਉਦੋਂ ਸਾਰ ਲਈ ਜਾਊ ਜਦੋਂ ਕਿਸੇ ਕਰਮਚਾਰੀ ਦੀ ਜਾਨ ਚਲੀ ਗਈ। ਸੋ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਅਸੀਂ ਇਹ ਉਮੀਦ ਕਰਦੇ ਹਾਂ ਵੀ ਇਸ ਡਿਸਪੈਂਸਰੀ ਦੀ ਬਿਲਡਿੰਗ ਜਿਹੜੀ ਉਹ ਵੀ ਨਵੀਂ ਬਣਾਈ ਜਾਵੇ ਤੇ ਜਿਹੜਾ ਪਾਣੀ ਦਾ ਨਿਕਾਸ ਆ ਉਹ ਪੰਚਾਇਤ ਆਪਣੇ ਪੱਧਰ ਤੇ ਡਿਸਪੈਂਸਰੀ 'ਚ ਪੈਣ ਤੋਂ ਪਾਣੀ ਜਿਹੜਾ ਉਹ ਰੋਕਿਆ ਜਾਵੇ ਤਾਂ ਕਿ ਇਸ ਡਿਸਪੈਂਸਰੀ ਦੀ ਕੋਈ ਬਚਤ ਹੋ ਸਕੇ, ਨਹੀਂ ਤਾਂ ਆਉਣ ਜਾਣ ਵਾਲੇ ਜਿਹੜੇ ਮਰੀਜ਼ ਆ ਉਹ ਵੀ ਇੱਥੇ ਸੇਫ ਨਹੀਂ ਹਨ।
ਇਹ ਸਭ ਦੇਖਿਆ ਹੁਣ।
ਕਮੇਟੀ ਵੀ ਆਈ ਸੀ, ਪੰਚਾਇਤ ਵੀ ਪਹੁੰਚੀ ਹੈ ਸਰਪੰਚ ਸਾਹਿਬ, ਕੀ ਉਹਨਾਂ ਨੇ ਭਰੋਸਾ ਦਵਾਇਆ?
ਉਹਨਾਂ ਨੇ ਇਹੀ ਕਿਹਾ ਵੀ ਸਾਡੇ ਕੋਲੇ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਸਰਕਾਰੀ ਗ੍ਰਾਂਟ ਤਾਂ ਨਹੀਂ, ਪਰੰਤੂ ਅਸੀਂ ਇੱਕ ਅੱਧੀ ਮਿੱਟੀ ਦੀ ਟਰਾਲੀ ਜਿਹੜੀ ਸਟਿਆ ਕੇ ਕੁਛ ਨਾ ਕੁਛ ਅਸੀਂ ਕਰ ਸਕਦੇ ਹਾਂ, ਪਰੰਤੂ ਸਾਡੇ ਕੋਲ ਨਾ ਕੋਈ ਦੀਵਾਰ ਬਾਹਰਲੀ ਚਾਰ ਦੀਵਾਰੀ ਵਾਸਤੇ ਪੈਸਾ, ਨਾ ਕੋਈ ਸਾਡੀ ਬਿਲਡਿੰਗ ਵਾਸਤੇ ਪੈਸਾ ਤੇ ਨਾ ਹੀ ਸਾਨੂੰ ਕੋਈ ਨਾਲਿਆਂ ਦੀ ਸਫਾਈ ਵਾਸਤੇ ਪੈਸਾ ਵੀ ਜਿਹੜਾ ਅਸੀਂ ਇਹ ਤਾਂ ਕੋਈ ਕਰ ਸਕੀਏ। ਜਿੰਨਾ ਕਿ ਪੰਚਾਇਤ ਕਹਿੰਦੀ ਅਸੀਂ ਮਿੱਟੀ ਮੁੱਟੀ ਪਵਾ ਕੇ ਕਰ ਸਕਦੇ ਹਾਂ, ਉਹ ਆਪਣੇ ਲੈਵਲ ਤੇ ਕਰ ਦਾਂਗੇ, ਪਰੰਤੂ ਸਰਕਾਰੀ ਗ੍ਰਾਂਟ ਦੀ ਕੋਈ ਸਾਡੇ ਕੋਲੇ ਝਾਕ ਨਹੀਂ ਹੈ।
ਲੱਗਦਾ ਇੰਨਾ ਭਰੋਸਾ ਦਿਵਾਉਣ ਤੋਂ ਬਾਅਦ ਜਿਹੜੀ ਟੀਮ ਹੈਗੀ ਆ, ਸਖਤ ਰਹੂਗੀ ਨਾ, ਜਿਵੇਂ ਡਾਕਟਰ ਸਾਹਿਬ ਇੱਥੇ ਕੰਮ ਕਰਦੇ ਆ, ਬਿਲਡਿੰਗ ਹੈਗੀ ਆ ਪੁਰਾਣੀ, ਤਾਂ ਹੋਰ ਵੀ ਵੱਡਾ ਨੁਕਸਾਨ ਹੋਊਗਾ।
ਹੋ ਸਕਦਾ ਜੀ, ਜਿਹੜੀਆਂ ਛੱਤਾਂ ਵੀ ਬਹੁਤ ਜਿਹੜੀਆਂ ਕੰਡਮ ਨੇ, ਬਾਰ-ਬਾਰ ਡਿਪਾਰਟਮੈਂਟ ਨੂੰ, ਮਹਿਕਮੇ ਨੂੰ ਵੀ ਦਿੱਤਾ ਗਿਆ ਲਿਖ ਕੇ ਵੀ ਜਿਹੜੀ ਬਿਲਡਿੰਗ ਆ ਕਾਫੀ ਲੰਬੇ ਸਮੇਂ ਤੋਂ ਕੰਡਮ ਆ ਗਈ, ਕਿਸੇ ਵੀ ਜਾਨੀ ਮਾਨੀ ਨੁਕਸਾਨ ਦਾ ਜਿਹੜਾ ਹੋਣ ਦਾ ਖਤਰਾ ਹੈਗਾ ਹੀ ਆ, ਪਰੰਤੂ ਫਿਰ ਵੀ ਬਾਰ-ਬਾਰ ਸਾਡੇ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਮਹਿਕਮੇ ਨੂੰ, ਡਿਪਾਰਟਮੈਂਟ ਨੂੰ ਜਾਂ ਪ੍ਰਸ਼ਾਸਨ ਨੂੰ ਜਾਂ ਸਾਡੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਬਿਲਡਿੰਗਾਂ ਨੂੰ ਨਵੀਆਂ ਬਣਵਾ ਕੇ ਲੋਕਾਂ ਨੂੰ ਸਿਹਤ ਸਹੂਲਤਾਂ ਵੱਲ ਵਧੀਆ ਦਿੱਤੀਆਂ ਜਾਣ।